ਆ ਕਹਿੰਦੇ ਮੰਦਰ ਇਸ ਸਮੇਂ ਸੀਰ ਵਾਲੀ ਪਿੰਡ ਦਾ ਕਰਦਾ ਹੋਇਆ ਟਰਾਈ ਵੱਡੀ। ਮੰਦਰ ਤੇ ਗੋਰੀ, ਪਰ ਗੋਰੀ ਨੇ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਰੇਡ ਤੇ ਬੋਲ।
ਲਓ ਸਾਹਮਣੇ ਕਹਿੰਦੇ ਰਾਜਨ kabaddi ਪਾਉਣ ਦੇ ਲਈ ਤਿਆਰ ਬਰ ਤਿਆਰ। ਰਾਜਨ ਦਾ ਕਹਿੰਦੇ ਵਾਦੀਆਂ ਪਿੰਡ ਹੈ, ਔਲਖਾਂ ਦੇ ਲਾਗੇ ਮਲੋਟ ਦਾ ਕਹਿੰਦੇ ਏਰੀਆ, ਕਰਾਈ ਵਾਲਾ ਵਾਦੀਆਂ ਬੜੇ ਪ੍ਰਸਿੱਧ ਜੇ ਪਿੰਡ ਨੇ। ਕਹਿੰਦੇ ਜੌੜੇ ਪੁਲ ਵਾਦੀਆਂ ਦੀਆਂ ਗੱਲਾਂ ਚੱਲੀਆਂ ਨੇ। ਆਓ ਵਾਦੀਆਂ ਵਾਲੇ ਕਹਿੰਦੇ ਰਾਜਨ ਵਜਨੀ kabaddi ਤੋਂ ਬਾਅਦ ਅੱਜ ਮੈਂ ਪਹਿਲੀ ਵਾਰ ਕਹਿੰਦੇ ਉੱਪਰ ਦੇ ਵਿੱਚ ਦੇਖਿਆ, ਇਹ ਮਨ ਨੂੰ ਬੜੀ ਖੁਸ਼ੀ ਹੋਈ ਹੈ। ਆ ਚੱਲਿਆ ਕਹਿੰਦੇ ਗੇਜਾ ਨੌਜਵਾਨ, ਗੇਜਾ ਇਹ ਦੇਸੂ ਯੋਧੇ ਦੀ ਧਰਤੀ ਦਾ। ਜਦੋਂ ਪੰਜਾਬ ਦਾ ਬਾਰਡਰ ਕ੍ਰਾਸ ਕਰ ਜਾਈਏ, ਹਰਿਆਣੇ ਚ ਐਂਟਰ ਹੋ ਰਹੀਏ, ਉਦੋਂ ਮੋਬਾਈਲ ਵੀ ਦੱਸਣ ਲੱਗ ਜਾਂਦੇ ਆ ਵੀ ਆਪਾਂ ਹਰਿਆਣੇ 'ਚ ਵੜ ਗਏ ਆ। ਇਹ ਨੌਜਵਾਨ ਕਹਿੰਦੇ ਪੰਜਾਬ ਦੇ ਬਾਰਡਰ ਤੋਂ, ਹਰਿਆਣੇ ਤੋਂ ਕਹਿੰਦੇ ਚੱਲ ਕੇ ਆਇਆ ਆ ਰੰਦਾ। ਇਹ ਕਹਿੰਦੇ ਨੌਜਵਾਨ ਓਏ ਜੰਡ ਸਾਹਿਬ ਦੀ ਧਰਤੀ ਮੇਰੇ ਮਿੱਤਰੋ, ਇਹ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਸਾਰਾ ਖੜ ਖੜ ਕੇ, ਕੌਣ ਖਿੱਚੂ ਗੱਟੇ, ਕਿਹਨੇ ਪਾਉਣੀਆਂ ਕਬੱਡੀਆਂ ਯਾਰ ਝੁਕ ਝੁਕ ਕੇ। ਜਿਹਦੇ ਪੱਟਾਂ ਦੇ ਵਿੱਚ ਜਾਨ ਮਿੱਤਰੋ, ਉਹਨੇ ਅੱਜ ਜਾਣਾ ਜਿੱਤ ਕੇ। ਜਿਹਦੇ ਪੱਟਾਂ ਦੇ ਵਿੱਚ ਜਾਨ ਮਿੱਤਰੋ, ਉਹਨੇ ਅੱਜ ਜਾਣਾ ਜਿੱਤ ਕੇ। ਆਹ ਨੌਜਵਾਨ ਕਹਿੰਦੇ ਪੱਟ ਤੇ ਥਾਪੀ ਮਾਰੀ ਹੈ। ਆ ਪਹਿਲਵਾਨ ਦੇ ਚਰਚੇ ਓਏ ਕਹਿੰਦੇ ਦੂਰ ਦੂਰ ਤੱਕ ਚੱਲੇ ਆ। ਹੁਣ ਕੌਣ ਬੱਲੇ ਬੱਲੇ ਕਰਵਾਵੇਗਾ? ਪਰ ਸਾਹਮਣੇ ਨੰਬਰ ਜਿਹੜਾ ਆਹ ਫੌਜੀ ਨੇ ਜੋੜਿਆ ਆਪਣੀ ਟੀਮ ਦੇ ਲਈ। ਫੱਗੂ ਦੀ ਧਰਤੀ ਹੈ। ਆਹ ਬੱਲੇ ਬੱਲੇ ਕਰਵਾ ਕੇ ਕਹਿੰਦੇ ਨੌਜਵਾਨ ਆ ਪ੍ਰਿੰਸ ਹੈ, ਆਹ ਗੁਰੂ ਦਾ ਖਾਲਸਾ kabaddi ਪਾ ਰਿਹਾ। ਇਹ ਬੰਦ ਬੰਦ ਕਟਵਾ ਕੇ ਖੜ ਗਏ ਵਿੱਚ ਬਜ਼ਾਰਾਂ ਦੇ, ਉਹ ਪੰਥ ਖਾਲਸਾ ਪਲਿਆ ਏ। ਆਹ ਸ਼ਾਮੇ ਤਲਵਾਰਾਂ ਦੇ, ਆਹ ਪ੍ਰਿੰਸ ਦੇ ਨੰਬਰਦਾਰ। ਵਾਹ ਓਏ ਜਵਾਲਿਆ, ਵਾਹ ਓਏ ਜਵਾਲਿਆ। ਪਰ ਆਹ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ। ਐਨ ਸਾਡੇ ਵੱਡੇ ਭਰਾ ਦਾ ਧੰਨਵਾਦ। ਆਹ ਗੋਰੀ kabaddi ਪਾ ਰਿਹਾ। ਤਿਲਕ ਰਾਮ ਦੀ, ਚੱਕਿਓ ਮਾਈਕ ਔਰ ਕਰ ਦਿਓ ਸਿਫਤ ਗੋਰੀ ਦੀ।
ਹੈਲੋ, ਲਓ ਜੀ, ਕਹਿੰਦੇ ਗੋਰੀ ਦੀ kabaddi ਪਾਈ ਆ। ਸਾਹਮਣੇ ਚਾਰ ਜਾਫੀ ਹੈ। ਲੈ ਗੋਰੀ ਤੇ ਜਾਫੀ, ਜਾਫੀ ਦੇ ਨਾਂ ਦਾ ਨੇ ਪਤਾ ਤੇ ਗੋਰੀ ਕਹਿੰਦੇ ਆ। ਨੰਬਰ ਦੇ ਬੈਠਾ ਜਾਫੀਆਂ ਨੂੰ, ਐਦਾਂ ਹੀ ਹੈ। ਲੈ ਵੀ ਲਵੀ ਕਰ ਗੱਲ।
ਵਾਹ ਓਏ ਗੱਭਰੂਆ, ਨਹੀਂ ਰੀਸਾਂ। ਆ ਕੇ ਕਹਿੰਦੇ ਬਿੱਲਾ ਨੌਜਵਾਨ, ਇਹਦਾ ਕਬਰ ਵਾਲਾ ਪਿੰਡ ਹੈ। ਜਦੋਂ ਮਾਘੀ ਦੇ ਮੇਲੇ ਤੇ ਘੋੜਿਆਂ ਦਾ ਮੇਲਾ ਲੱਗਦਾ ਨਾ, ਆਹ ਨੌਜਵਾਨ ਦੇ ਪਿੰਡੋਂ ਮੇਲਾ ਲੱਗਦਾ। ਕਬਰ ਵਾਲੇ ਦੀ ਧਰਤੀ ਹੈ। ਇਹ ਕਹਿੰਦੇ ਉੱਥੋਂ ਚੱਲ ਕੇ ਆਇਆ। ਆਓ ਸਾਹਮਣੇ ਕਹਿੰਦੇ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਇਹ ਰੇਡਰ ਦੇ ਲਈ ਭਾਜ ਜ਼ਰੂਰੀ, ਜਾਫੀ ਦੇ ਤਾਂ ਪੱਕੇ ਵਧੀਆ ਜਾਫੀ ਉਹ ਮੰਨਿਆ ਜਾਂਦਾ ਜਿਹੜਾ ਉੱਡਦੀ ਰੇਡ ਨੂੰ ਨੱਪੇ, ਜਿਹੜਾ ਉੱਡਦੀ kabaddi ਨੂੰ ਨੱਪੇ। ਲਓ ਗੇਜੇ ਦੀ ਰੇਡ, ਪਰ ਸੁਰਜਨ, ਸੁਰਜਨ, ਚੜ੍ਹਦੀ ਵਰੇਸ, ਚੜ੍ਹਦੀ ਉਮਰ, ਨਵਾਂ ਖੂਨ, ਸਵਰਜਨ, ਜਗਤ ਸਿੰਘ ਵਾਲਾ ਪਿੰਡ ਹੈ। ਆ ਜਾਫੀ ਲਈ ਤਾੜੀਆਂ ਮਾਰ ਲਓ ਜਿੰਨੀਆਂ ਮਾਰ ਸਕਦੇ ਹੋ। ਬੱਲੇ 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 ਬੱਲੇ।
ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ।
ਤਾੜੀ ਖੁੱਲ੍ਹ ਕੇ ਮਾਰਦਿਆ ਕਰੋ ਵੀ, ਤਾੜੀ ਖੁੱਲ੍ਹ ਕੇ ਮਾਰ ਦਿਆ ਕਰੋ। ਕਹਿੰਦੇ ਜਥੇਦਾਰ ਨੂੰ ਦਾੜ੍ਹੀ ਤੇ ਬਗਾਲਣ ਨੂੰ ਸਾੜੀ ਤੇ ਸ਼ਰਾਬੀ ਨੂੰ ਸੰਤਰੇ ਦੀ ਫੜੀ ਤੇ ਪਲੇਅਰ ਨੂੰ ਫਿਰ ਤਾੜੀ ਕਹਿੰਦੇ ਦੇਸੀ ਘਿਓ ਦਾ ਕੰਮ ਕਰਦੀ ਹੈ। ਚੇਅਰਮੈਨ ਸਾਹਿਬ ਲੋ ਸਾਡੇ ਦਰਮਿਆਨ ਇੱਧਰ ਮਿਹਰ ਸਿੰਘ ਝੁੱਗੇ ਗੁਲਾਬ ਤੋਂ ਸਰਪੰਚ ਸਾਹਿਬ ਪੁੱਜੇ ਆ, ਉਹਨਾਂ ਦਾ ਧੰਨਵਾਦ ਹੈ। ਬਲਵਿੰਦਰ ਸਿੰਘ ਬਿੱਟੂ ਢਾਣੀ ਮੋਹਣਾ ਰਾਮ ਤੋਂ ਚੇਅਰਮੈਨ ਸਾਹਿਬ ਸਾਡਾ ਮਾਣ ਸਤਿਕਾਰ ਕਰਕੇ ਗਏ ਹੈ, ਧੰਨਵਾਦ ਹੈ। ਕ੍ਰਿਸ਼ਨ ਚੇਅਰਮੈਨ ਵੱਲੋਂ ਵੱਡੇ ਮਾਣ ਆਏ ਹੈ, ਵੱਡਾ ਧੰਨਵਾਦ। ਹਾਂ ਨਵੀਂ ਕਰ ਗੱਲਾਂ।
ਸਾਰਿਆਂ ਦਾ ਵੱਡਾ ਧੰਨਵਾਦ ਹੈ। ਲਓ ਫੌਜੀ ਕਹਿੰਦੇ ਫੇਰ ਆ ਗਿਆ ਰੇਡ ਪਾਉਣ ਦੇ ਲਈ। ਫੱਗੂ ਦੀ ਧਰਤੀ ਹੈ, ਇਸ ਵੇਲੇ ਫੌਜੀ ਕਹਿੰਦੇ kabaddi ਪਾ ਰਿਹਾ ਹੈ, ਪਰ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾ ਦੇਗਾ? ਓਏ ਮੰਦਰਾ, ਅੱਜ ਪਤਾ ਲੱਗੂ ਕੈਮਨ ਝਰਦੀ ਹੈ, ਓਏ ਕੈ ਭਾ ਵਿਕਦੀ ਹੈ, ਪਰ ਆ ਕੌਣ ਪੈ ਗਿਆ। ਇਹਨੂੰ ਜੋਬਨ ਕਹਿੰਦੀ ਹੈ ਦੁਨੀਆ, ਇਹਨੂੰ ਜੋਬਨ ਕਹਿੰਦੀ ਹੈ। ਰਾਜਨ ਕਹਿੰਦੇ kabaddi ਪਾ ਰਿਹਾ ਕਿ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਇਵੇਂ ਅਸਲੇ ਤੇ ਗੌਣ ਲਾਤੇ ਨੀ ਤੇਰੇ ਬੰਬੇ ਬੁੰਬੇ ਵਾਲੇ ਮਿੱਠੀਏ, ਨੀ ਮੈਂ ਮੂਸੇ ਪਿੰਡ ਆਉਣ ਲਾਤੇ ਨੀ। ਅਣਖੀਆ ਗੀਤ ਜੱਟ ਦੇ ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ,
ਤੇਰੇ ਇੱਕੀ ਸਵਾ ਦੇ ਜੱਟ ਨੂੰ
ਬਾਈ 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 ਬਾਈ।
ਕਹਿੰਦੀ ਦੁਨੀਆ। ਲੋ ਇਧਰਲੇ ਪਾਸੇ ਹੋਰ ਚੈਨਲਾਂ ਦੇ ਨਾਲ ਨਾਲ AM TV live 24 hours ਸਾਡਾ ਵੀਰ ਅਸ਼ੋਕ ਮਹਿਕ ਢਾਣੀ ਬਚਨ ਸਿੰਘ ਤੋਂ ਸੇਵਾਵਾਂ ਪ੍ਰਦਾਨ ਕਰ ਰਹੇ ਹੈ। ਨੋਟ ਕਰ ਲਿਓ, AM TV live 24 YouTube channel ਤੇ ਜਿਹੜਾ ਮੇਲਾ ਲਾਈਵ ਦਿਖਾਇਆ ਜਾ ਰਿਹਾ ਹੈ। ਉਧਰਲੇ ਪਾਸੇ ਰਕੇਸ਼ RKV TV RK 24 TV live ਜਿਹੜੇ ਚੈਨਲ ਵਾਲੇ, ਇਹਨਾਂ ਵੱਲੋਂ ਵੀ ਮੇਲਾ ਦਿਖਾਇਆ ਜਾ ਰਿਹਾ ਹੈ RK TV 24 channel ਤੇ।
ਲਓ ਸਾਹਮਣੇ ਲੱਗਿਆ ਪਿਆ ਜੋਰ ਇੱਕ ਪਾਸੇ ਰਿੰਦਾ ਜੰਡ ਸਾਹਿਬ ਦੀ ਧਰਤੀ ਦਾ, ਪਰ ਉਹ ਸਾਹਮਣੇ ਢੇਰੀਆਂ ਢਹਿ ਗਈਆਂ। ਆਹ ਨੰਬਰ ਰੇਡਰ ਦੇ ਸਿਰ ਤੇ ਜਾ ਜੁੜਿਆ। ਅਗਲੀ ਰੇਡ ਕਹਿੰਦੇ ਗੇਜੇ ਨੇ ਪਾ ਦਿੱਤੀ ਹੈ। ਦੇਸੀ ਯੋਧੇ ਵਾਲਾ ਕਹਿੰਦੇ kabaddi ਪਾ ਰਿਹਾ ਹੈ, ਹਰਿਆਣੇ ਵਾਲਾ ਕਹਿੰਦੇ kabaddi ਪਾਉਣ ਦੇ ਲਈ ਇਸ ਵੇਲੇ ਤਿਆਰ ਬਰ ਤਿਆਰ ਹੈ। ਪਰ ਰਮਣਿਆ ਕਰ ਕੁਝ ਨਾ ਕੁਝ, ਜਾਫੀ ਚਾਰ ਪੱਟਾਂ ਤੇ ਥਾਪੀਆਂ ਮਾਰਦੇ ਹੈ, ਪਰ ਆ ਅਮਨ ਹੈ, ਇਹ ਗਿਲਜੇ ਵਾਲਾ ਪਿੰਡ ਹੈ ਇਸ ਨੌਜਵਾਨ ਦਾ। ਪਰ ਰੇਡਰ ਦੇਖੋ, ਉਹ ਗੋਡਿਆਂ ਤੇ ਹੀ ਆਉਂਦੇ ਆ। ਆਹ ਰੇਡਰ ਕਹਿੰਦੇ ਗੋਡਿਆਂ ਤੇ ਹੀ ਆਉਂਦੇ ਆ ਕਿ ਔਖੇ ਜੱਫੇ ਲੱਗਦੇ ਓਏ ਚੋਟੀ ਦੇ ਮੱਲਾਂ ਨੂੰ, ਉਹ ਬੱਕਰੀ ਬਦਾਮ ਖਾ ਕੇ ਓਏ ਮੱਲ ਨਹੀਂ ਬਣੀ। ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ। ਜਿਹੜੇ ਸਾਨੂੰ ਕਹਿੰਦੇ ਹਲੇ ਗੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ। ਜਿਹੜੇ ਸਾਲੇ ਕਹਿੰਦੇ ਹਲੇ ਗੱਲ ਨਹੀਂ ਬਣੀ। ਆਹ ਸਾਹਮਣੇ ਕਹਿੰਦੇ ਪੈਂਦੀ ਰੇਡ, ਪਰ ਬਿੱਲਾ, ਓਏ ਬਿੱਲਾ, ਓਏ ਬਿੱਲਾ, ਓਏ ਬੱਲੇ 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 ਬੱਲੇ, ਓਏ ਬੱਲੇ ਬੱਲੇ ਬੱਲੇ, ਵਾਹ ਓਏ ਗੱਭਰੂਆ। ਹਰਿਆਣੇ ਵਾਲੇ ਕੁਝ ਨਾ ਕੁਝ ਕਰਨਾ ਪੈਣਾ। ਹਰਿਆਣਾ ਨਹੀਂ ਤੇ ਅਲੀ ਕਾ ਆਉਣ ਚ ਨਹੀਂ ਆਉਣਾ। ਆ ਕਿੱਥੇ ਬੈਠੇ ਹੋ ਤੇ ਕਿੱਥੇ ਜਾਣਾ, ਇਹ ਜੱਫੇ ਲਾਉਣੇ ਪੈਣੇ ਆ। ਇਹ ਤੇ ਸਾਰੀ ਰਾਹ ਮੇਜਰਾ ਲਾਭ ਹੀਰਾ ਹੀ ਸੋਨਾ ਪੈਣਾ, ਇਹ ਨਾ ਵੇ ਸੱਜਣਾ ਨਾ ਕਿਆ ਹੋਰ ਰਵਾਉਣਾ ਤੂੰ, ਇਹ ਆ ਗੱਲਾਂ ਕਰ ਕਰਕੇ ਮੇਰਾ ਖੂਨ ਮਚਾਉਣਾ ਤੂੰ। ਇਹ ਦਿਲ ਪੁੱਛਿਆ ਲੋੜੀ ਦਾ, ਇਹ ਮੈਂ ਕਿੱਦਾਂ ਹੱਸਦੀ ਆ, ਆ ਗਹਿਣੇ ਵੇਖ ਕੇ ਨਾਲੇ ਕਾਰ ਵੇਖ ਕੇ ਕਹਤਾ ਇਹ ਮੈਂ ਸੌਖੀ ਵਸਦੀ ਆ। ਇਹਦੇ ਜੱਫੇ ਲਾਉਣੇ ਪੈਣੇ ਆ ਜਵਾਲਿਆ, ਨਹੀਂ ਉਹ ਰਿਸਾਂ ਗੱਭਰੂ ਆ। ਆਓ ਰੇਡ ਪੈਂਦੀ ਸੁਮਿਤ ਪਹਿਲਵਾਨ ਦੀ ਤੇ ਤਿਲਕ ਦੀ ਗੱਲ ਕਰਦੇ ਹੋ।
ਲਓ ਜੀ, ਆਹ ਰੇਡਰ ਵੱਲੋਂ ਰੇਡ ਪਾਈ ਉੱਥੇ ਖੇਡ ਗਰਾਊਂਡ ਦੇ ਵਿੱਚ। ਸਾਹਮਣੇ ਚਾਰ ਜਾਫੀਆਂ ਦੇ ਕਹਿੰਦੇ ਜੀ ਲੱਗਿਆ ਜ਼ੋਰ ਲੈ ਦੁਸ਼ਮਣਾਂ ਦੇ ਵਿਹੜੇ ਦੇ ਵਿੱਚ ਕੱਲੀ ਕੇਰੀ ਜਾਣ, ਦੇਖਦੇ ਆ ਕਿਹੜੇ ਪਾਸੇ ਦੇ ਲੱਗਦੇ ਆ। ਲਓ ਆਹ ਜ਼ੋਰ ਲੱਗਿਆ, ਇੱਕ ਖੁੱਲ ਕੇ ਤਾੜੀ ਮਾਰਦਾ ਪੀਰ ਪਾਜੇ ਦੇ ਨਾਂ ਤੇ। ਸੰਗਤ ਥੋੜੀ ਹੈ ਭਾਵੇਂ, ਤਾੜੀ ਵੱਡੀ ਹੋਣੀ ਚਾਹੀਦੀ ਹੈ। ਲਓ ਲਓ, ਸਾਹਮਣੇ ਲੱਗਿਆ ਜ਼ੋਰ, ਰੇਡਰ ਰੇਡਰ ਇਹ ਰੇਡਰ, ਆਹ ਨੰਬਰ ਰੇਡਰ ਦੇ ਹੱਥ 'ਚ ਹੈ। ਲਓ ਨਸ਼ੇ 'ਚ ਕਰਦੇ ਲੋਕ ਹਮੇਸ਼ਾ ਰੋਂਦੇ ਆ, ਆ ਨਸ਼ੇ 'ਚ ਕਰਦੇ ਲੋਕ ਹਮੇਸ਼ਾ ਰੋਂਦੇ ਆ, ਵਿੱਚ ਜ਼ਿੰਦਗੀ ਕਦੇ ਦੋਸਤੋ ਹੱਸਦੇ ਨਹੀਂ। ਆ ਤੋਲਾ ਤੋਲਾ ਵੇਚਣ ਵਾਲੇ ਫਸ ਜਾਂਦੇ ਤੇ ਟਰੱਕਾਂ ਦੇ ਜਿਹੜੇ ਟਰੱਕ ਵੇਚਦੇ ਫਸਦੇ ਨਹੀਂ। ਆ ਮੁਲਕ ਨੂੰ ਕਹਿੰਦੇ ਸਵਰਗ ਬਣਾ ਦਿਆਂਗੇ ਤੇ ਸਾਡੇ ਲੀਡਰ ਵਾਅਦੇ ਕਰਦੇ ਕਰਦੇ ਥੱਕਦੇ ਨਹੀਂ ਤੇ ਬਾਰਡਰ ਤੋਂ ਡਰੱਗ ਫੜਦੇ ਕਈ ਕਰੋੜਾਂ ਦੀ, ਫਿਰ ਕਿੱਧਰ ਨੂੰ ਜਾਂਦੀ ਸਾਨੂੰ ਦੱਸਦੇ ਹੀ ਨਹੀਂ, ਫਿਰ ਕਿੱਧਰ ਨੂੰ ਜਾਂਦੀ ਸਾਨੂੰ ਦੱਸਦੇ ਨਹੀਂ। ਕਰ ਲੈ ਵੀ ਗੱਲ।
ਲਓ ਸਾਹਮਣੇ ਕਹਿੰਦੇ ਰਾਜਨ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਕਰਨ, ਕਰਨ ਤੇ ਰਾਜਨ, ਕਰਨ ਤੇ ਰਾਜਨ। ਆਓ ਬੱਲੇ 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 ਬੱਲੇ, ਵਾਹ ਓਏ ਰਾਜਨ। ਉਹ ਕਹਿੰਦਾ ਪਿਆਰ ਨਾਲ ਭਾਵੇਂ ਜਾਨ ਵੀ ਮੰਗ ਲੈ, ਆਕੜ ਤੇ ਜੱਟ ਭੰਨਦਾ ਏ, ਪਿਆਰ ਨਾਲ ਭਾਵੇਂ ਜਾਨ ਵੀ ਮੰਗ ਲੈ। ਰਾਜਨ ਵਧੀਆ ਰੇਡਰ ਹੈ ਸਾਡੀ ਖੇਡ kabaddi ਦਾ। ਆਓ ਸਾਹਮਣੇ ਕਹਿੰਦੇ kabaddi ਪਾਉਣ ਦੇ ਲਈ ਆ ਗੇਜਾ ਆ ਗਿਆ ਨੌਜਵਾਨ, ਇਹ ਦੇਸੂ ਯੋਧੇ ਤੋਂ ਕਹਿੰਦੇ ਚੱਲ ਕੇ ਆਇਆ, ਥੋੜਾ ਝੁਕਿਆ kabaddi ਭਾਈ ਹੈ। ਆ ਕਹਿੰਦੇ ਜੋਬਨ ਹੈ, ਇਹ ਮੰਗੇ ਬਾਈ ਦੇ ਪਿੰਡੋਂ ਚੱਲ ਕੇ ਆਇਆ, ਇਹ ਸੁੱਖੇ ਬਾਈ ਦੇ ਪਿੰਡਾਂ ਦਾ। ਸੁੱਖਾ ਭਾਵੇਂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਸੁੱਖੇ ਦੀਆਂ ਯਾਦਾਂ ਅੱਜ ਵੀ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਹੈ।
ਗਿਲਜੇ ਵਾਲੀ ਟੀਮ ਦੇ 14 ਅੰਕ ਨੇ ਔਰ ਅਲੀ ਕੇ ਟੀਮ ਦਾ 10 ਅੰਕ ਨੇ।
kabaddi ਪਾ ਰਿਹਾ।
ਗਿਲਜੇ ਵਾਲੀ ਟੀਮ ਦੇ ਲਵੀ ਜੀ 14 ਅੰਕ ਨੇ, 14 ਤੇ 10 ਦੇ ਵਿੱਚ ਚੱਲ ਰਿਹਾ ਹੈ। ਲੋ ਵੱਡਾ ਧੰਨਵਾਦ ਕਰੀਏ ਫਿਰ ਜਿਨ੍ਹਾਂ ਨੇ ਜੇਤੂ ਟੀਮ ਨੂੰ ਇੱਕ ਵੱਡੀ ਟਰੋਫੀ ਦੇ ਨਾਲ ਸਨਮਾਨ ਦੇਣਾ ਹੈ। ਧੰਜੂ ਪਰਿਵਾਰ ਦੇ ਵੱਲੋਂ ਸ਼੍ਰੀਮਾਨ ਪੁੰਨੂ ਰਾਮ ਜੀ ਧੰਜੂ ਸਵਰਗਵਾਸੀ, ਲੋ ਉਹਨਾਂ ਦੇ ਪਰਿਵਾਰ ਦੇ ਵੱਲੋਂ ਇੱਕ ਟਰੋਫੀ ਤੇ 5100 ਰੁਪਏ ਦੇ ਨਾਲ ਲਵੀ ਜੀ ਮਾਨ ਸਨਮਾਨ ਦਿੱਤਾ ਜਾਣਾ ਹੈ ਇਹ ਧੰਜੂ ਪਰਿਵਾਰ ਦੇ ਵੱਲੋਂ।
ਬਹੁਤ
ਇੱਕ ਪਾਣੀ ਦੀ ਸੇਵਾ ਕਰਦੇ ਭਾਈ, ਪਾਣੀ ਬਹੁਤ ਜ਼ਰੂਰੀ ਹੈ, ਪਾਣੀ ਬਹੁਤ ਜ਼ਰੂਰੀ ਹੈ। ਜਿੱਥੇ ਪਾਣੀ ਜ਼ਰੂਰੀ ਹੈ ਉੱਥੇ ਰੋਟੀ ਵੀ ਜ਼ਰੂਰੀ ਹੁੰਦੀ ਹੈ।
ਪਰ ਉਧਰ ਕਹਿੰਦੇ ਮੈਨੂੰ ਲੱਗਦਾ, ਮੈਨੂੰ ਲੱਗਦਾ, ਮੈਨੂੰ ਲੱਗਦਾ ਫੌਜੀ ਫੜ ਲਿਆ ਮੰਦਰ ਨੇ, ਆਹ ਫੌਜੀ ਫੜ ਲਿਆ ਮੰਦਰ ਨੇ, ਬੱਲੇ ਬੱਲੇ ਕਰਵਾ ਦਿੱਤੀ ਹੈ। ਬੜਾ ਚੋਟੀ ਦਾ ਜੱਫਾ ਲਾਇਆ। ਆਓ ਸਾਹਮਣੇ ਬਿੱਲਾ ਫੇਰ ਇਸ ਵੇਲੇ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਮੈਗੀਆਂ ਨਾਲ ਕਦੋਂ ਭਲਵਾਨ ਰੱਜਦੇ ਮਿੱਤਰੋ, ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਮਾਵਾਂ ਦੀਆਂ ਛਾਤੀਆਂ 'ਚ ਮਿਲਦੀ ਦਲੇਰੀ, ਪੈਕਟਾਂ ਦੇ ਪੈਕਟਾਂ ਦੇ ਪੈਕਟਾਂ ਦੇ ਪੈਕਟਾਂ ਦੇ ਦੁੱਧ ਕਿੱਥੇ ਆਹ ਦਿੰਦੇ ਸੋਹਣਿਆ। ਉਹ ਦਲੇਰੀਆਂ ਕਿੱਥੋਂ ਪੈਕਟਾਂ 'ਚ ਮਿਲਦੀਆਂ ਨੇ? ਜਿਹੜੀਆਂ ਦਲੇਰੀਆਂ ਮਾਵਾਂ ਦੇ ਸਕਦੀਆਂ ਨੇ, ਜਿਹੜੀਆਂ ਦਲੇਰੀਆਂ ਬਾਪ ਦੇ ਸਕਦਾ, ਜਿਹੜੀਆਂ ਦਲੇਰੀਆਂ ਸਗਾ ਭਰਾ ਦੇ ਸਕਦਾ, ਉਹ ਕੋਈ ਬੇਗਾਨਾ ਨਹੀਂ ਦੇ ਸਕਦਾ, ਉਹ ਕੋਈ ਓਪਰਾ ਨਹੀਂ ਦੇ ਸਕਦਾ, ਉਹ ਆਪਣਾ ਦੇ ਸਕਦਾ, ਉਹ ਆਪਣਾ ਹੀ ਦੇ ਸਕਦਾ। ਇਹ ਸੱਚੀਆਂ ਗੱਲਾਂ ਨੇ, ਇਹ ਗੌਰ ਨਾਲ ਸੁਣ ਕੇ ਜਾਇਓ। ਆਓ ਸਾਹਮਣੇ ਕਹਿੰਦੇ kabaddi ਪਾਉਣ ਦੇ ਲਈ ਫੇਰ ਨੌਜਵਾਨ ਤਿਆਰ ਬਰ ਤਿਆਰ ਹੈ। ਇਹ WhatsApp ਵੀ ਚੁਗਲ ਚਿੰਤਾ ਹੋ ਗਿਆ, ਇਹ ਨਵੀਂ ਪੀੜ੍ਹੀ ਮਾਂਜਦੀ ਮੋਬਾਈਲ ਨੇ, ਗੰਦ ਵਿਹੜੇ ਚ ਨੇ ਮਿੱਤਰਾ, ਦਿਮਾਗ 'ਚ ਕੰਮ ਕਰਨਾ ਕੀ ਪੁੱਛੇ ਫਰਨੈਲ ਨੇ। ਤੂੰ ਵੀ ਬਖਸ਼ੀ ਸੁਮੱਤ ਬਾਬਾ ਨਾਨਕਾ, ਲੰਡਾ ਮੀਣੇ ਦਾ ਮਾਂ ਨਾ ਬਣੇ, ਚਾਚੇ ਚੋਂ ਪਿਓ ਨੀ ਕਦੇ ਲੱਭਦਾ, ਇਹ ਮਾਸੀ ਕਦੇ ਮਾਂ ਨਾ ਬਣੇ। ਇਹ ਸੱਚੀਆਂ ਗੱਲਾਂ ਨੇ ਮੇਰੇ ਮਿੱਤਰੋ। ਆਓ ਸਾਹਮਣੇ ਕਹਿੰਦੇ kabaddi ਪਾਉਣ ਦੇ ਲਈ ਫੇਰ ਇਸ ਵੇਲੇ ਫੌਜੀ ਤਿਆਰ ਬਰ ਤਿਆਰ ਹੈ। ਵੱਜੀ ਪ੍ਰੈਸ, ਪਰ ਸੁਰਜਨ, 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 ਸੁਰਜਨ ਤੇ।
ਵੀਰਾਂ ਨੇ kabaddi ਖਿਡਾਰੀਆਂ ਦਾ ਮਾਣ ਸਨਮਾਨ ਕਰਨਾ, ਇੱਕ ਸਾਈਡ ਤੇ ਖੜ ਕੇ kabaddi ਖਿਡਾਰੀਆਂ ਦਾ ਮਾਣ ਸਨਮਾਨ ਕਰ ਸਕਦੇ ਆ। ਇੱਧਰ ਸਾਡਾ ਵੀਰ ਦਲੀਪ ਸਿੰਘ ਜੀ, ਪੰਜਾਬ ਪੁਲਿਸ ਵਾਲਾ ਬਹਿ ਖਾਸ ਤੋਂ, ਇਹਨਾਂ ਦੇ ਵੱਲੋਂ kabaddi ਖਿਡਾਰੀਆਂ ਦਾ ਮਾਣ ਸਨਮਾਨ ਦਿੱਤਾ ਜਾਣਾ ਹੈ। ਸੋ ਜਿਹੜੇ ਵੀ ਖਿਡਾਰੀਆਂ ਦੇ ਨਾਲ ਦਾ ਐਡੀਸ਼ਨਲ ਖਿਡਾਰੀ ਹੈ, ਉਹ ਇਹਨਾਂ ਕੋਲੋਂ ਮਾਣ ਸਨਮਾਨ ਪ੍ਰਾਪਤ ਕਰ ਸਕਦੇ ਆ।
ਹੈਲੋ, ਹਾਂਜੀ, ਬਹੁਤ ਹੀ ਦਰਸ਼ਕ ਵੀਰੋ ਤਕੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ।
ਲਓ ਸਾਹਮਣੇ ਕਹਿੰਦੇ ਗੋਰੀ ਫੇਰ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਲੱਗਿਆ ਜੋਰ। kabaddi, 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 kabaddi. ਵਾਹ ਓਏ ਗੱਭਰੂ ਹੈ ਗੋਰੀ ਹੈ, ਕਹਿੰਦੇ ਰੋੜੀ ਦੀ ਧਰਤੀ ਦਾ, ਸਰਸੇ ਜ਼ਿਲ੍ਹੇ ਤੋਂ ਕਹਿੰਦੇ ਚੱਲ ਕੇ ਆਇਆ ਗੋਰੀ, ਜਿਹਨੇ ਬੜਾ ਤਗੜਾ ਨੰਬਰ ਜੋੜਿਆ। ਪਰ ਆ ਕਹਿੰਦੇ 40 ਮੁਕਤਿਆਂ ਦੀ ਧਰਤੀ ਬੜੀ ਪਾਵਨ ਤੇ ਕਹਿੰਦੇ ਬੜੀ ਪਵਿੱਤਰ ਧਰਤੀ ਹੈ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ। ਇਹ ਕਹਿੰਦੇ ਬਿੱਲਾ ਇਹ ਕਬਰ ਵਾਲੇ ਪਿੰਡ ਦਾ kabaddi ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਕਬਰ ਵਾਲੇ ਪਿੰਡ ਦਾ ਫੌਜੀ ਸਾਡਾ ਯਾਰ ਹੈ। ਇਸ ਸਾਲ ਕਹਿੰਦੇ ਵੱਡਾ ਮੇਲਾ ਹੁੰਦਾ, ਕਿਤੇ ਕਹਿੰਦੇ ਜਸਵਿੰਦਰ ਬਰਾੜ, ਕਿਤੇ ਬਲਕਾਰ ਨਖੀਲਾ, ਤੇ ਕਿਤੇ ਗੱਲਾਂ ਚੱਲਦੀਆਂ ਨੇ ਵੱਡੇ ਵੱਡੇ ਕਲਾਕਾਰਾਂ ਦੀਆਂ, ਉਹ ਕਬਰ ਵਾਲੇ ਪਿੰਡ ਦੇ ਵਿੱਚ ਹੁੰਦੀਆਂ ਨੇ। ਆਓ ਬਿੱਲਾ ਕਹਿੰਦੇ ਗੁਲਾਬੇ ਤੋਂ ਨੰਬਰ ਲੈ ਗਿਆ। ਅਗਲੀ ਰੇਡ ਕਹਿੰਦੇ ਗੇਜੇ ਨੇ ਪਾ ਦਿੱਤੀ ਹੈ ਕਿ ਬੰਦਾ ਨਹੀਂ ਉਹ ਕੁੱਤਿਆਂ ਦੀ ਜਾਤ ਹੋਣੀ ਹੈ। ਕੱਢਦਾ ਇਹ ਗਾਲ ਜਿਹੜਾ ਸਗੀ ਭੈਣ ਨੂੰ, ਜਿਹਨੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ, ਗੱਡਾ ਗੜਾ ਇਹੋ ਜਿਹੇ ਨੂੰ ਓਏ ਪੁੱਤ ਕਹਿਣ ਨੂੰ। ਇਹ ਟਾਮ ਸ਼ਾਮ ਗਲੀਆਂ 'ਚ ਬੜੇ ਫਿਰਦੇ, ਪਰ ਜੰਮਣੇ ਨਹੀਂ ਮਾਣ ਕਿਤੇ ਸ਼ਿੰਦੇ ਸੋਹਣਿਆ। ਮਾਵਾਂ ਦੀਆਂ ਛਾਤੀਆਂ ਚੋਂ ਮਿਲਦੀ ਦਲੇਰੀ ਪੈਕਟਾਂ ਦੇ ਦੁੱਧ
ਦੁੱਧ ਕਿੱਥੋਂ ਦਿੰਦੇ ਸੋਹਣਿਆ, ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ। ਸਮਿਤ ਭਲਵਾਨ kabaddi ਪਾ ਰਿਹਾ, ਕਰਨ ਔਜਲੇ ਪਰਿਵਾਰ ਦਾ ਨੌਜਵਾਨ ਇਸ ਵੇਲੇ ਕਰਦਾ ਹੋਇਆ ਟਰਾਈ, ਪਰ ਜੱਫਾ ਨਹੀਂ ਲਾ ਸਕਿਆ। ਪੁਆਇੰਟ ਜਿਹੜਾ ਸਮਿਤ ਭਲਵਾਨ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ kabaddi ਪਾਉਣ ਦੇ ਲਈ ਨੌਜਵਾਨ ਮੇਰੇ ਪੰਜਾਬੀ ਵੀਰੋ ਮਧਰੀ ਗੋਡੀ ਹੈ। ਲਓ ਨੌਜਵਾਨ ਇਸ ਵੇਲੇ ਵਿਰੋਧੀਆਂ ਦੇ ਪਾਲੇ ਦੇ ਵਿੱਚ ਵਧਿਆ ਹੋਇਆ ਹੈ। ਜਾਫੀ ਚਾਰ ਨੇ, ਇੱਕ ਕੰਨੀ ਤੇ ਟਿੰਕੂ ਖੜਾ, ਦੂਜੇ ਪਾਸੇ ਅਮਨਾ ਗਿਲਜੇ ਵਾਲੀਆ, ਪਰ ਨੌਜਵਾਨ ਇਸ ਵੇਲੇ ਲਾ ਲਾ ਕੇ ਸੁੱਟਦਾ ਹੋਇਆ। ਪੁਆਇੰਟ ਜਿਹੜਾ ਇਸ ਵੇਲੇ ਧਾਵੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ kabaddi ਚੱਲ ਵੀ ਚੋਬਰਾ, ਕਿਹੜੇ ਨੌਜਵਾਨ ਨੇ ਬੋਲਣਾ ਧਾਵਾ? ਇਹਦਾ ਰਾਜਨ ਨਾਮ ਹੈ, ਮਲੋਟ ਦੇ ਲਾਗੇ ਜੇ ਕਰਕੇ ਵਸਿਆ ਹੋਇਆ ਨਗਰ ਹੈ। ਹਾਂਜੀ, ਚੱਲਦਾ ਹੋਇਆ ਮੈਚ ਜਿਹੜਾ ਸਮਾਪਤ ਹੈ ਜੀ। ਔਰ ਚੱਲਦੇ ਮੈਚ ਦੇ ਵਿੱਚੋਂ ਜਿਹੜੀ ਗਿਲਜੇ ਵਾਲੇ ਦੇ ਪੁਆਇੰਟ ਹੈ ਜੀ 20.5 ਤੇ ਅਲੀ ਕੇ ਹਰਿਆਣੇ ਦੇ ਪੁਆਇੰਟ ਹੈ ਜੀ ਉਹ 16 ਪੁਆਇੰਟ ਰਹੇ ਹੈ ਜੀ। ਚੱਲਦੇ ਮੈਚ ਦੇ ਵਿੱਚੋਂ ਗਿਲਜੇ ਵਾਲਾ ਜੇਤੂ ਆ, ਤਾੜੀ ਮਾਰ ਦਿਓ ਦਰਸ਼ਕ ਵੀਰੋ।
ਅੱਜ ਦੇ ਦਿਨ ਦਾ ਇਹ ਪਹਿਲਾ ਮੈਚ ਹੋਇਆ, ਪਹਿਲਾਂ ਹੀ ਕਹਿੰਦੇ ਬੜਾ ਚੋਟੀ ਦਾ ਹੋਇਆ। ਜਿੰਨੀ ਵੀ ਸੰਗਤ ਆ ਦਾਇਰੇ ਲਾਗੇ ਬੈਠੀ ਹੈ, kabaddi ਦੇ ਮੈਚਾਂ ਨੂੰ ਆਨੰਦ ਮਾਣਦੀ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ, ਜਿਨ੍ਹਾਂ ਖਿਡਾਰੀਆਂ ਨੂੰ ਪਿਆਰ ਕਰਦੇ ਹੋ, ਇੱਕ ਵਾਰੀ ਤਾੜੀ ਵੱਡੀ ਸਾਰੀ ਮਾਰ ਦਿਓ।
ਹਾਂਜੀ, ਮੋਗਾ ਤੇ ਘਾਂਗਾ।